ਸਰਕਾਰੀ ਜਾਇਦਾਦਾਂ ਵੇਚਣ ਦਾ। ਇਹ ਕੋਈ ਲੁਕੀ ਛੁਪੀ ਗੱਲ ਨਹੀਂ ਕਿ ਸਰਕਾਰ ਨੇ ਸਰਕਾਰੀ ਜਾਇਦਾਦਾਂ ਦੀ ਲਿਸਟ ਬਣਾਈ ਹੋਈ ਹੈ ਜੋ ਵੇਚਣ ਦਾ ਜਾਂ ਵੇਚਣ ਦਾ ਪਲਾਨ ਹੈ। ਇਸ ਵਿੱਚ ਕੁਝ ਗਲਾਡਾ ਦੇ ਜ਼ਮੀਨਾਂ ਵਾਂ, ਕੁਝ ਗਮਾਡਾ ਦੀਆਂ ਪ੍ਰਾਪਰਟੀਆਂ ਆ, ਕੁਝ ਬਿਜਲੀ ਬੋਰਡ ਦੀਆਂ ਪ੍ਰਾਪਰਟੀਆਂ ਆ। ਸੈਂਕੜਾ ਏਕੜ ਨੇ ਇਹਦੇ 'ਚ। ਸਿਰਫ ਲੁਧਿਆਣਾ 'ਚ ਹੀ ਬਿਜਲੀ ਬੋਰਡ ਦੀਆਂ ਜਿਹੜੀਆਂ ਪ੍ਰਾਪਰਟੀਆਂ ਆ ਜੋ ਇਸ ਲਿਸਟ ਦੇ ਵਿੱਚ ਨੇ, ਉਹਨਾਂ ਨੂੰ ਵੇਚਣ ਦਾ ਜੋ ਪਲਾਨ ਹੈ, ਉਹਦੇ 'ਚ ਕਰੀਬ ਪੰਜਾਹ ਸੱਠ ਏਕੜ, ਪੰਜਾਹ ਏਕੜ ਸ਼ਾਮਲ ਨੇ। ਇਸ ਵਾਸਤੇ ਕਈ ਫੀਡਰ, ਗ੍ਰਿਡ, ਬਿਜਲੀ ਬੋਰਡ ਦੇ ਦਫ਼ਤਰ ਸ਼ਿਫਟ ਹੋਣੇ ਨੇ। ਇਹਦਾ ਇਸੇ ਕਰਕੇ ਇਹਦਾ ਬੜਾ ਸਖਤ ਵਿਰੋਧ ਹੋ ਰਿਹਾ ਵਾ। ਇਸ ਬਾਬਤ ਪਿੱਛੇ ਜਿਹੇ ਪੀਐਸਈਬੀ ਇੰਜੀਨੀਅਰਸ ਐਸੋਸੀਏਸ਼ਨ ਦੇ ਜਨਰਲ ਸਕੱਤਰ ਅਜੇਪਾਲ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ।
ਜੋ ਮੇਨ ਇੱਕ ਮੇਨ ਮੁੱਦਾ ਸੀਗਾ, ਉਹ ਇਹੀ ਸੀ ਕਿ ਇਹ ਕੋਸ਼ਿਸ਼ਾਂ ਹੋ ਰਹੀਆਂ ਕਿ ਜਿਹੜੀਆਂ ਪੀਐਸਪੀਸੀਐਲ ਤੇ ਪੀਐਸਪੀਸੀਐਲ ਦੀਆਂ ਜਾਇਦਾਦਾਂ ਨੇ, ਜ਼ਮੀਨਾਂ ਨੇ, ਜਿੱਥੇ ਸਾਡੇ ਸਬਸਟੇਸ਼ਨ ਨੇ, ਜਿੱਥੇ ਸਾਡੇ ਟਰਾਂਸਫਾਰਮਰ ਲੱਗੇ ਆ, ਦਫ਼ਤਰ ਬਣੇ ਹੋਏ ਆ, ਉਹਨਾਂ ਨੂੰ ਮੋਨਿ ਤੇ ਕੁਝ ਜਗ੍ਹਾ ਤੇ ਖਾਲੀ ਜ਼ਮੀਨਾਂ ਵੀ ਨੇ, ਉਹਨਾਂ ਨੂੰ ਮੋਨੇਟਾਈਜੇਸ਼ਨ ਦੇ ਨਾਮ ਤੇ ਜੇ ਕੋਈ ਵੇਚਣ ਦੀ ਕੋਸ਼ਿਸ਼ ਹੋਈ ਤਾਂ ਉਹਦਾ ਪੁਰਜ਼ੋਰ ਵਿਰੋਧ ਕੀਤਾ ਜਾਊਗਾ। ਸਾਰੀਆਂ ਮੁਲਾਜ਼ਮ ਜਥੇਬੰਦੀਆਂ, ਸਾਰੀਆਂ ਇੰਜੀਨੀਅਰ ਜਥੇਬੰਦੀਆਂ, ਜੇਈ ਕੌਂਸਲ ਸੀ, ਉਹਨਾਂ ਵਿੱਚ ਟੀਐਸਯੂ ਸੀ, ਸਾਡੀ IT the, HR ਤੇ ਅਕਾਊਂਟਸ ਦੇ ਵਿੰਗ ਦੇ ਅਫਸਰਾਂ ਦੀ ਐਸੋਸੀਏਸ਼ਨ ਵੀ ਇਹਦੇ ਵਿੱਚ ਸ਼ਾਮਲ ਹੈ ਤੇ ਪੀਐਸਈਬੀ ਇੰਜੀਨੀਅਰ ਐਸੋਸੀਏਸ਼ਨ ਵੀ, ਤੇ ਇਹ ਸਾਡਾ ਸਾਂਝਾ ਫੈਸਲਾ।
ਇਹ ਵਿਰੋਧ ਜਿਹੜਾ ਹੋ ਰਿਹਾ ਵਾ, ਕਈ ਪਾਸਿਓਂ ਵਿਰੋਧ ਹੋ ਰਿਹਾ, ਬਿਲਕੁਲ ਜਾਇਜ਼ ਆ। ਪਿਛਲੀਆਂ ਸਰਕਾਰਾਂ ਨੇ ਵੀ ਸਰਕਾਰੀ ਜਾਇਦਾਦਾਂ ਵੇਚਣ ਦਾ ਕੰਮ ਸ਼ੁਰੂ ਕੀਤਾ ਸੀ, ਜੋ ਮੇਰੇ ਹਿਸਾਬ ਨਾਲ ਬਿਲਕੁਲ ਸਰੇਆਮ ਗਲਤ ਸੀ। ਕੋਈ ਵੀ ਸਰਕਾਰ ਸਰਕਾਰੀ ਪ੍ਰਾਪਰਟੀਆਂ ਦੀ ਕਸਟੋਡੀਅਨ ਹੁੰਦੀ ਆ, ਮਾਲਕ ਨਹੀਂ ਕਿ ਜੋ ਮਰਜ਼ੀ ਚਾਹਵੇ ਕਰ ਸਕਦੀ ਆ।